ਐਸਐਸਪੀ ਲੁਧਿਆਣਾ ਡਾਕਟਰ ਅੰਕੁਰ ਗੁਪਤਾ, ਵਿਧਾਇਕ ਸਰਬਜੀਤ ਕੌਰ ਮਾਣੂਕੇ ਅਤੇ ਡੀਐਸਪੀ ਸਿਟੀ ਜਸਜੋਤ ਸਿੰਘ ਅਤੇ ਸਿਟੀ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ ਰੈਲੀ ਵਿੱਚ ਸ਼ਿਰਕਤ ਕੀਤੀ ਹੈ। ਇਹ ਰੈਲੀ ਜਗਰਾਉਂ ਬੱਸ ਸਟੈਂਡ ਤੋਂ ਸ਼ੁਰੂ ਹੋ ਕੇ ਤਹਿਸੀਲ ਰੋਡ ਤੋਂ ਹੁੰਦੇ ਹੋਏ ਝਾਂਸੀ ਚੌਂਕ ਤੱਕ ਪਹੁੰਚੀ ਹੈ। ਇਸ ਸੰਬੰਧੀ ਜਦੋਂ ਡੀਆਈਜੀ ਲੁਧਿਆਣਾ ਨਾਲ ਪੱਤਰਕਾਰਾਂ ਨੇ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਮਾਨ ਸਰਕਾਰ ਵੱਲੋਂ ਪੰਜਾਬ ਵਿੱਚ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ, ਜੋ ਕਿ ਬੀਤੀ ਇੱਕ ਮਾਰਚ ਦੋ ਹਜ਼ਾਰ ਪੱਚੀ ਤੋਂ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਪੁਲਿਸ ਵੱਲੋਂ ਛੇੜਿਆ ਗਿਆ ਸੀ ਅਤੇ ਇਸ ਨੂੰ ਵੱਡੀ ਮਾਤਰਾ ਵਿੱਚ ਸਫਲਤਾ ਵੀ ਮਿਲੀ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਕਈ ਪਿੰਡ ਨਸ਼ਾ ਮੁਕਤ ਹੋ ਚੁੱਕੇ ਨੇ ਅਤੇ ਸਾਨੂੰ ਲੋਕਾਂ ਤੋਂ ਵੀ ਭਰਪੂਰ ਸਹਿਯੋਗ ਮਿਲ ਰਿਹਾ। ਉਹਨਾਂ ਕਿਹਾ ਕਿ ਨਸ਼ਾ ਤਸਕਰ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਨਸ਼ੇ ਵੱਲ ਧੱਕ ਰਹੇ ਸਨ ਅਤੇ ਹੁਣ ਉਹ ਨੌਜਵਾਨ ਨਸ਼ਾ ਮੁਕਤ ਦੇ ਰਾਹ ਉੱਤੇ ਚੱਲ ਪਏ ਨੇ। ਜਗਰਾਉਂ ਤੋਂ ਹੇਮਰਾਜ ਬੱਬਰ ਦੇ ਨਾਲ ਰਜਨੀਸ਼ ਬਾਂਸਲ ਦੀ ਰਿਪੋਰਟ।
ये युद्ध नशे विरुद्ध शुरू किया है, इकतीस मई तक उसकी लास्ट डेट है। आपको क्या लगता है कि सरकार का जो सपना है नशा मुक्त करने का पंजाब को, वो पूरा हो रहा है या किस ओर जा रहा है?
ਦੇਖੋ, ਮਾਨਯੋਗ ਸੀਐਮ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਇੱਕ ਮਾਰਚ ਦੋ ਹਜ਼ਾਰ ਪੱਚੀ ਤੋਂ ਇਹ ਜੋ ਯੁੱਧ ਨਸ਼ਾ ਵਿਰੁੱਧ ਪੰਜਾਬ ਪੁਲਿਸ ਵੱਲੋਂ ਛੇੜਿਆ ਗਿਆ ਹੈ, ਇਹਨੂੰ ਭਾਰੀ ਮਾਤਰਾ ਦੇ ਵਿੱਚ ਸਫਲਤਾ ਮਿਲ ਰਹੀ ਹੈ। ਤੁਸੀਂ ਦੇਖ ਰਹੇ ਹੋ ਗਰਾਊਂਡ ਲੈਵਲ ਤੇ ਅ, ਅੱਜ ਫੀਡਬੈਕ ਜਿਹੜੀ ਸਾਡੇ ਵੱਲੋਂ ਹੈ, ਕਈ ਪਿੰਡ ਸਾਰੇ ਨਸ਼ਾ ਮੁਕਤ, ਟੋਟਲੀ ਡਰੱਗ ਫ੍ਰੀ ਘੋਸ਼ਿਤ ਕੀਤੇ ਜਾ ਚੁੱਕੇ ਹੈ ਤੇ ਸਾਡੇ ਅ, ਸਾਨੂੰ ਗਰਾਊਂਡ ਲੈਵਲ ਤੇ ਪਬਲਿਕ ਵੱਲੋਂ ਬਹੁਤ ਭਾਰੀ ਮਾਤਰਾ ਦੇ ਵਿੱਚ ਸਪੋਰਟ ਮਿਲ ਰਹੀ ਹੈ। ਹਰੇਕ ਸਟ੍ਰੇਟਾ ਤੋਂ, ਸਮਾਜ ਦੇ ਹਰੇਕ ਵਰਗ ਵੱਲੋਂ ਸਾਨੂੰ ਸਪੋਰਟ ਮਿਲ ਰਹੀ ਹੈ ਇਹਦੇ ਵਿੱਚ। ਤੇ ਅੱਜ ਤੁਸੀਂ ਦੇਖ ਰਹੇ ਹੋ, ਜਿਹੜੇ ਸਾਡੇ ਸਮਾਜ ਦਾ ਮੁੱਖ ਵਰਗ ਹੈ ਯੁਵਾ ਵਰਗ, ਜਿਹਨੂੰ ਆਪਾਂ ਕਹਿੰਦੇ ਸੀਗੇ ਕਿ ਇਹ ਸਭ ਤੋਂ ਜ਼ਿਆਦਾ ਟਾਰਗੇਟ ਕੀਤਾ ਜਾ ਰਿਹਾ ਸੀ ਨਸ਼ਾ ਤਸਕਰਾਂ ਵੱਲੋਂ ਨਸ਼ਾ ਵਿਕਰੀ ਦੇ ਮਾਮਲੇ ਦੇ ਵਿੱਚ, ਅੱਜ ਇਹ ਯੁਵਾ ਵਰਗ ਨਸ਼ਾ ਮੁਕਤੀ ਦੇ ਰਾਹ ਤੇ ਚੱਲ ਪਿਆ ਹੈ। ਕਿੰਨੇ ਭਾਰੀ ਮਾਤਰਾ ਦੇ ਵਿੱਚ ਇਹਨਾਂ ਦੀ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਹੋ ਚੁੱਕੀ ਹੈ ਤੇ ਯੁਵਾ ਵਰਗ ਸਾਡੇ ਨਾਲ ਜੁੜ ਚੁੱਕਿਆ ਹੈ ਨਸ਼ਾ ਅ, ਨਸ਼ਿਆਂ ਦੇ ਖਿਲਾਫ। ਅੱਜ ਇੱਥੇ ਸਿਟੀ ਯੂਨੀਵਰਸਿਟੀ ਦੇ ਸਵਾ ਸੌ ਤੋਂ ਵੱਧ ਸਟੂਡੈਂਟਸ ਸਾਡੇ ਨਾਲ ਰੋਡ ਸ਼ੋਅ ਕਰ ਰਹੇ ਤੇ ਇੱਕ ਪਬਲਿਕ ਅਵੇਅਰਨੈਸ ਰੈਲੀ ਕੱਢੀ ਜਾ ਰਹੀ ਹੈ ਡਰੱਗਸ ਅਵੇਅਰਨੈਸ ਦੇ ਖਿਲਾਫ, ਐਂਟੀ ਡਰੱਗ ਅਵੇਅਰਨੈਸ ਰੈਲੀ, ਤੇ ਅਸੀਂ ਇਹ ਮੈਸੇਜ ਦੇ ਰਹੇ ਹਾਂ ਕਿ say no to drugs and say yes to life.
Ma'am, ਜਮਾ ਜੜ ਤੋਂ ਖਤਮ ਕਰਨ ਲਈ ਹਜੇ ਹੋਰ ਕਿੰਨਾ ਕੁ ਜ਼ੋਰ ਹੋਣਾ ਬਾਕੀ ਹੈ?
ਪੂਰਾ ਜ਼ੋਰ ਇਸ ਵੇਲੇ ਪੰਜਾਬ ਪੁਲਿਸ ਨੇ ਲੱਗਿਆ ਹੋਇਆ ਹੈ। ਤੁਸੀਂ ਦੇਖ ਰਹੇ ਹੋ, ਅਸੀਂ ਕਿਸੇ ਨੂੰ ਵੀ ਨਹੀਂ ਬਖਸ਼ ਰਹੇ, ਭਾਵੇਂ ਉਹ ਪੁਲਿਸ ਦਾ ਮੁਲਾਜ਼ਮ ਹੋਵੇ, ਭਾਵੇਂ ਤੁਸੀਂ ਦੇਖ ਰਹੇ ਹੋ ਕੁਝ ਬਿਜਲੀ ਬੋਰਡ ਦੇ ਮੁਲਾਜ਼ਮ ਵੀ ਅਸੀਂ ਫੜੇ ਹੈ, ਜੇਲ੍ਹ ਦੇ ਮੁਲਾਜ਼ਮ ਵੀ ਫੜੇ ਗਏ ਹੈ।
ਬਿਲਕੁਲ।
ਇਸ ਤੋਂ ਇਲਾਵਾ ਕਮਰਸ਼ੀਅਲ ਮਾਤਰਾ ਦੇ ਜਿਹੜੇ ਸਪਲਾਇਰ ਹੈ, ਬਿਗ ਫਿਸ਼ ਸਪਲਾਇਰ ਚਾਲੀ ਤੋਂ ਵੱਧ ਇਸ ਵੇਲੇ ਲੁਧਿਆਣਾ ਰੇਂਜ ਦੇ ਵਿੱਚ ਅਰੈਸਟ ਹੋ ਚੁੱਕੇ ਹੈ। ਸੱਤ ਸੌ ਪੈਂਹਠ ਐਫ ਆਈ ਆਰ ਦਰਜ ਕਰਕੇ ਗਿਆਰਾਂ ਸੌ ਤੀਹ ਨਸ਼ਾ ਤਸਕਰਾਂ ਨੂੰ ਅਸੀਂ ਜੇਲ੍ਹ ਦੇ ਸਲਾਖਾਂ ਦੇ ਪਿੱਛੇ ਪਹੁੰਚਾਇਆ ਹੈ। ਅਠਤਾਲੀ ਹੌਟਸਪੌਟਸ ਲੁਧਿਆਣਾ ਰੇਂਜ ਦੇ ਵਿੱਚ ਅਸੀਂ ਡਿਸਟਰੋਏ ਕਰ ਚੁੱਕੇ ਹੈ। ਤੇ ਤੁਸੀਂ ਵੀ ਪਬਲਿਕ ਤੋਂ ਫੀਡਬੈਕ ਜ਼ਰੂਰ ਲਓ ਕਿ ਆਲਮੋਸਟ ਇਸ ਵੇਲੇ ਜਿਹੜੀ ਸਾਡੇ ਕੋਲ ਫੀਡਬੈਕ ਹੈਗੀ ਹੈ, ਲੋਕ ਹੀ ਕਹਿ ਰਹੇ ਕਿ ਪਚਾਨਵੇਂ ਤੋਂ ਅਠਾਨਵੇਂ ਪ੍ਰਤੀਸ਼ਤ ਜਿਹੜਾ ਹੈ ਨਸ਼ਾ ਮੁਕਤ ਹੋ ਚੁੱਕਿਆ ਹੈ, ਤੇ ਜਿਹੜਾ ਬਾਕੀ ਛੋਟਾ ਮੋਟਾ ਰਹਿੰਦਾ ਕੰਮ ਹੈ, ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਟੋਟਲੀ ਡਰੱਗ ਫ੍ਰੀ ਕਰਕੇ ਦਵਾਂਗੇ। ਜਿਹੜਾ ਸਾਡੇ ਸੀਐਮ ਸਾਹਿਬ ਦਾ ਸੁਪਨਾ ਹੈ ਕਿ ਰੰਗੀਲਾ ਪੰਜਾਬ ਅਸੀਂ ਬਣਾਉਣਾ ਹੈ, ਪੰਜਾਬ ਦੇ ਵਿੱਚ ਨਾ ਅਸੀਂ ਨਸ਼ਾ ਰਹਿਣ ਦੇਣਾ ਹੈ, ਨਾ ਨਸ਼ਾ ਤਸਕਰ ਰਹਿਣ ਦੇਣਾ ਹੈ, ਇਹ ਅਸੀਂ ਸੱਚ ਕਰਕੇ ਦਿਖਾਵਾਂਗੇ। Thank you.
ਠੀਕ ਮੈਮ ਮੈਮ ਜਿਵੇਂ ਕੋਈ ਬੰਦਾ ਆਪਾਂ ਨੂੰ ਸੂਚਨਾ ਦਿੰਦਾ ਪੁਲਿਸ ਨੂੰ, ਉਹਨਾਂ ਦੀ ਤਸਕਰ ਨਾਲ ਕਿਸੇ ਤਰ੍ਹਾਂ ਦੀ ਕੋਈ ਦੁਸ਼ਮਣੀ ਪੈ ਜਾਂਦੀ ਹੈ, ਇੱਥੇ ਵੀ ਇੱਕ ਦੋ ਮਾਮਲੇ ਆਏ, ਕਾਈਂਡਲੀ ਜਿਹੜੀ ਉਹਨਾਂ ਦੀ ਜਾਨ ਮਾਲ ਦੀ ਰੱਖਿਆ ਜਾਂ ਉਹਨੂੰ ਆਪਾਂ ਸ਼ੋਰ ਕਰਕੇ ਚੱਲਦੇ ਆ ਕਿ ਨਹੀਂ ਜੀ, ਉਹਨਾਂ ਨੂੰ ਕੋਈ ਦਿੱਕਤ ਨਹੀਂ ਆਉਣ ਦਊ?
ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜਿਹੜੇ ਮਾਨਯੋਗ ਸੀਐਮ ਸਾਹਿਬ ਨੇ ਹੈਲਪਲਾਈਨ ਲਾਂਚ ਕੀਤੀ ਹੈ ਸੇਫ ਪੰਜਾਬ ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ, ਇਹਦੇ ਤੇ ਜਦੋਂ ਵੀ WhatsApp ਰਾਹੀਂ ਸੂਚਨਾ ਦਿੱਤੀ ਜਾਂਦੀ ਹੈ, ਅਸੀਂ ਉਹ ਪੋਰਟਲ ਖੋਲਦੇ ਹੈ, ਸਾਨੂੰ ਇਹ ਦਿਸਦਾ ਹੀ ਨਹੀਂ ਕਿ ਉਹਦੇ 'ਚ ਕਿਹਨੇ ਸੂਚਨਾ ਦਿੱਤੀ ਹੈ, ਉਹਦਾ ਨਾਮ ਕੀ ਹੈ, ਉਹਦਾ ਮੋਬਾਈਲ ਨੰਬਰ ਕੀ ਹੈ।
ਹਾਂਜੀ।
ਸਾਨੂੰ ਇਹ ਵਿਜ਼ੀਬਲ ਹੀ ਨਹੀਂ ਹੁੰਦਾ। ਇਸ ਕਰਕੇ ਉਹਦਾ ਨਾਮ, ਪਹਿਚਾਨ, ਨੰਬਰ ਸਾਨੂੰ ਪਤਾ ਹੀ ਨਹੀਂ ਲੱਗਦਾ। ਸੋ ਇਹਦੀ ਪਹਿਚਾਨ ਗੁਪਤ ਰੱਖੀ ਜਾਂਦੀ ਹੈ। ਇਸ ਤੋਂ ਇਲਾਵਾ ਵੀ ਅਹ, ਜੇ ਕੋਈ ਸਾਨੂੰ ਅਦਰਵਾਈਜ਼ ਵੀ ਸੂਚਨਾ ਦਿੰਦੇ ਹੈ, ਉਹਦੀ ਨਾਮ, ਪਹਿਚਾਨ, ਮੋਬਾਈਲ ਨੰਬਰ ਸਭ ਕੁਝ ਗੁਪਤ ਰੱਖਿਆ ਜਾਊਗਾ ਤੇ ਉਹਦੇ ਉੱਤੇ ਅਹ, ਕਾਰਵਾਈ ਹੋਊਗੀ। ਹੁਣ ਤੱਕ ਲੁਧਿਆਣਾ ਰੇਂਜ ਦੇ ਵਿੱਚ ਇਸ ਸੇਫ ਪੰਜਾਬ ਹੈਲਪਲਾਈਨ ਦੇ ਉੱਤੇ ਡੇਢ ਸੌ ਤੋਂ ਵੱਧ ਐਫ ਆਈ ਆਰ ਦਰਜ ਹੋ ਚੁੱਕੀ ਹੈ ਤੇ ਇੱਕ ਸੌ ਪਚੱਤਰ ਤੋਂ ਵੱਧ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਹੋ ਚੁੱਕੀ ਹੈ।